ਮਤਲਬ ਇੱਕ ਆ ਜਿਹੜਾ ਨਵਾਂ ਹੀ ਯੁੱਧ ਸਟਾਰਟ ਹੋਇਆ ਹੈਗਾ, ਇਹਨੂੰ ਆਏ ਹਾਏ ਵੇਦੀਆਂ ਦੇਖ ਦੇਖ ਕੇ ਹਨਾ ਮੇਰੀ ਰੀਲਾਂ ਰੂਲਾਂ ਇੰਨਾ ਦਿਮਾਗ ਤੇ ਅਸਰ ਜਿਹਾ ਪੈਂਦਾ ਹਨਾ।
ਦਿਲ ਕੰਬਦਾ ਜਮੀ। ਜਮੀ ਦਿਲ ਕੰਬਦਾ ਜਦੋਂ ਹੱਲਾ ਜਿਹਾ ਪੈਂਦਾ ਐ, ਭੱਜਦੇ ਨੇ ਲੋਕ, ਦੇਖ ਕੇ ਰੋਣਾ ਆਉਂਦਾ ਨਾਲ ਦੀ ਨਾਲ।
ਔਰ ਸਹੀ ਗੱਲ ਹੈ।
ਹੋਰ।
ਰੋਣਾ ਤਾਂ ਰੋਣਾ, ਜਿਹਨੇ ਪਹਿਲਾਂ ਵਾਲੇ ਹਾਲਾਤ ਦੇਖੇ ਵੇ ਨੇ ਨਾ, ਉਹਨਾਂ ਨੂੰ ਤਾਂ ਵੱਧ ਲੱਗਦਾ।
ਹਾਂ। ਹੋਰ।
ਇਹ ਚੀਜ਼ਾਂ ਸਟਾਰਟ ਤਾਂ ਆਸਾਨੀ ਨਾਲ ਹੋ ਜਾਂਦੀਆਂ ਨੇ, ਪਰ ਇਹ ਕਿਤੇ ਵੀ ਜਾ ਕੇ ਮੁੱਕਦੀਆਂ ਨਹੀਂ, ਮੁੱਕਦੀਆਂ ਨਹੀਂ ਹੈਗੀਆਂ।
ਮੁੱਕਦੀਆਂ ਨਹੀਂ ਗੀਆਂ।
ਹੁਣ ਇੰਨਾ ਜ਼ਿਆਦਾ ਨੁਕਸਾਨ ਪਾਕਿਸਤਾਨ ਦਾ ਵੀ ਹੋ ਰਿਹਾ, ਉਨਾ ਹੀ ਨੁਕਸਾਨ ਆਪਣੇ ਇੱਧਰ ਇੰਡੀਆ ਦਾ ਵੀ ਹੋ ਰਿਹਾ। ਸਾਰਿਆਂ ਦੇ ਲਈ ਅਰਦਾਸ ਕਰਿਓ, ਕਿਉਂਕਿ ਇਨਸਾਨੀਅਤ ਹੈ ਨਾ ਜਿਹੜੀ ਅੰਦਰ, ਚਾਹੇ ਉੱਧਰ ਦਾ ਚਾਹੇ ਇੱਧਰ ਦਾ, ਇਹ ਚੀਜ਼ ਦਾ ਫਰਕ ਨਾ ਰੱਖੋ। ਸਾਰੇ ਜਣੇ ਅਰਦਾਸ ਕਰੋ ਵੀ ਮਾਲਕਾ ਸਾਰਾ ਕੁਝ ਸਹੀ ਰੱਖ, ਕਿਸੇ ਵੀ ਮਾਂ ਤੋਂ ਉਹਦਾ ਬੱਚਾ ਨਾ ਵਿਛੜੇ ਤੇ ਕੋਈ ਵੀ ਇਨਸਾਨ ਭੁੱਖਾ ਨਾ ਸੋਵੇ, ਹਰ ਇੱਕ ਨੂੰ ਰੋਟੀ ਮਿਲੇ, ਸਾਰੇ ਬੱਚੇ ਆਪਣੀਆਂ ਮਾਵਾਂ ਦੇ ਕੋਲ ਹੋਣ। ਇੱਕ ਛੋਟਾ ਜਿਹਾ ਜਵਾਕ ਦੇਖੀ ਮੈਨੇ ਵੀਡੀਓ, ਸਾਰੀ ਵਿਚਾਰੀ ਬਾਂਹ ਮੱਚ ਰਹੀ ਉਹਦੀ ਵਿਚਾਰੇ ਦੀ।
ਕਿਵੇਂ ਵਿਲਕਦਾ ਵਿਚਾਰਾ ਨਾ।
ਉਹ ਕਿਸੇ ਨੂੰ ਲੱਗਿਆ ਕਿ ਦੂਜੇ ਨੂੰ ਵੀ ਕਿਤੇ ਬਾਂਹ ਗੰਦੀ ਹੋ ਰਹੀ ਹੈ, ਵੀ ਉਹੀ ਉਹਨੇ ਪਾਣੀ ਪਾ ਕੇ ਮਸਲਤੀ, ਜਵਾਕ ਐਂ ਚੀਕਾਂ ਮਾਰਨ ਲੱਗ ਗਿਆ ਵਿਚਾਰਾ।
ਹੋਰ।
ਮੈਨੂੰ ਤਾਂ ਦੇਖ ਕੇ, ਮੈਨੂੰ ਤਾਂ ਵੈਸੇ ਹੀ ਵੀਡੀਓ ਦੇਖ ਕੇ ਰੋਣਾ ਆਉਣ ਲੱਗ ਜਾਂਦਾ ਹੈਗਾ। ਮੈਂ ਤਾਂ ਇੰਨਾ ਜ਼ਿਆਦਾ ਐਂ ਹੋ ਰਿਹਾ ਹੈਗਾ ਵੀ ਕਦੋਂ ਜੇ ਕੰਮ ਸੈੱਟ ਹੋਊਗਾ, ਕਿੱਥੇ ਕਦੋਂ ਦੇ ਆਪਾਂ ਅੰਮ੍ਰਿਤਸਰ ਜਾਣ ਦੀਆਂ ਪਲੈਨਿੰਗਾਂ ਬਣਾ ਰਹੇ ਸੀ, ਹੁਣ ਜਮਾਂ ਐ ਨਾ ਆਏ ਵੀ ਹੁਣ ਤਾਂ ਹਫ਼ਤੇ ਤੱਕ ਜਾਣਾ ਹੈ, ਹੁਣ ਆਹ ਚੀਜ਼ਾਂ ਸਟਾਰਟ ਹੋ ਗਈਆਂ। ਚਲੋ ਫਿਰ ਵੀ ਮਾਲਕ ਚਾਰੇ ਪਾਸੇ ਮਿਹਰ ਕਰੇ ਤੇ ਸਾਰਾ ਕੁਛ ਸਹੀ ਹੋ ਜਾਵੇ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ, ਕਿਸੇ ਨੂੰ ਵੀ ਆਪਣਾ ਘਰ ਨਾ ਛੱਡਣਾ ਪਵੇ।
ਔਰ ਵਿਚਾਰੇ ਜਿਹੜੇ ਘਰ ਛੱਡ ਕੇ ਜਾ ਰਹੇ ਨੇ ਹਨਾ, ਕਿੰਨੇ ਉਹ ਲੱਗਦੇ ਨੇ।
ਇੱਕੋ ਲਖਤ ਤੂੰ ਆਈਂ ਦੇਖ ਲੈ ਹਨਾ ਮੰਮੀ, ਜਿਵੇਂ ਕੋਈ ਆਪਾਂ ਨੂੰ ਕਹਿ ਦੇ।
ਹੂੰ।
ਨਾਲੇ ਹਾਲਾਂਕਿ ਮੈਂ ਤਾਂ ਹੱਸਦੀ ਉਹ ਹੁੰਦੀ ਆ ਵੀ ਜਦੋਂ ਆਪਾਂ ਘਰ ਬਣਾਵਾਂਗੇ, ਜਿਹੜੀਆਂ ਚੀਜ਼ਾਂ ਨੇ ਆਪਾਂ ਤਾਂ ਚਾਹੇ ਗਲੀ 'ਚ ਰੱਖ ਦਈਏ, ਵੀ ਆਪਣੇ ਘਰੇ ਤਾਂ ਬਸ ਕੱਪੜੇ ਹੀ ਨੇ, ਹੋਰ ਤਾਂ ਆਪਣੇ ਉਹ ਕੀ ਨਿਕਲੂਗਾ। ਤੇ ਉੱਥੇ ਹੁਣ ਤੂੰ ਦੇਖ ਵੀ ਆਪਾਂ ਨੂੰ ਇੱਕ ਮਿੰਟ ਦਾ ਵੀ ਟਾਈਮ ਨਾ ਮਿਲੇ ਤੇ ਕਹਿ ਦੇਣ ਵੀ ਫਟਾਫਟ ਲੰਘ ਲਓ।
ਹਾਂ ਵੀ ਭਾਈ।
ਹੁਣ ਉੱਥੇ ਨਾ ਜਵਾਕ ਚੱਕੇ, ਚੀਜ਼ ਚੱਕੇ, ਕੀ ਚੱਕੇ ਬੰਦਾ, ਹਨਾ।
ਹੋਰ। ਤਾਂ ਹੀ ਤਾਂ ਜਵਾਕ ਵਿਚਾਰੇ, ਹੁਣ ਟ੍ਰੇਨ ਵਾਲੇ ਦੇਖ ਲੈ, ਚੜ੍ਹਿਆ ਨਹੀਂ ਜਾ ਰਿਹਾ ਟ੍ਰੇਨ 'ਚ, ਬੱਚੇ ਥੱਲੇ ਰਹਿ ਗਏ, ਕੋਈ ਬੱਚੇ ਉੱਪਰ ਚੜ੍ਹ ਗਏ ਹਨਾ, ਕੋਈ ਚੜ੍ਹ ਗਿਆ, ਕੋਈ ਰਹਿ ਗਿਆ, ਕਿੰਨਾ ਧੱਕਾ ਧੂਈ ਨਾਲ।
ਹੂੰ। ਔਰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ।
ਹਾਂ, ਕਈ ਸਾਲ ਪਹਿਲਾਂ ਹੱਲਾ ਪਿਆ ਤੀ ਨਾ, ਉਹ ਚੀਜ਼ ਹੋ ਗਈ।
ਹੂੰ।
ਹਾਂ।
ਹੁਣ
ਜਿਵੇਂ ਬੀਬੀ ਗੱਲਾਂ ਦੱਸਿਆ ਕਰਦੀ ਤੀ ਵੀ ਅਸੀਂ ਛੋਟੇ ਛੋਟੇ ਤੀ ਜਦੋਂ ਆਹ ਹੱਲਾ ਪਿਆ ਤੀ।
ਹੂੰ ਹਾਂ, ਹੁਣ ਵੀ ਮਤਲਬ ਸਰਕਾਰਾਂ ਦਾ ਵੀ ਪੂਰਾ ਸਹਿਯੋਗ ਆਪਾਂ ਨੂੰ ਦੇਣਾ ਚਾਹੀਦਾ।
ਹੂੰ।
ਜਿਹੜੀ ਜਿਹੜੀ ਚੀਜ਼ ਵਾਸਤੇ ਉਹ ਅਪੀਲ ਕਰ ਰਹੇ ਨੇ, ਮੰਨਣੀ ਚਾਹੀਦੀ ਹੈ। ਚੌੜ ਦੀ ਗੱਲ ਬਿਲਕੁਲ ਨਹੀਂ ਹੈਗੀ ਵੀ ਆਪਾਂ ਸੋਚੀਏ ਵੀ ਸਾਡੇ ਆਵੇ, ਸਾਡੇ ਇੱਥੇ ਬੰਬ ਡਿੱਗ ਜੇ, ਉੱਥੇ ਬੰਬ ਡਿੱਗ ਜੇ। ਆਪਾਂ ਲਈ ਜਾਂਦੇ ਹਾਂ ਹਰ ਇੱਕ ਚੀਜ਼ ਨੂੰ ਮਜ਼ਾਕ ਦੇ ਵਿੱਚ, ਪਰ ਇਹ ਚੀਜ਼ਾਂ ਮਜ਼ਾਕ ਨਹੀਂ ਹੈਗੀਆਂ। ਜਿਨ੍ਹਾਂ ਦੇ ਨਾਲ ਬਣ ਰਹੀ ਆ, ਉਹਨਾਂ ਨੂੰ ਪੁੱਛ ਕੇ ਦੇਖੋ।
ਹਾਂ, ਜਿਨ੍ਹਾਂ ਨੂੰ ਘਰੋਂ ਭੱਜਣਾ ਪੈ ਰਿਹਾ ਵਿਚਾਰਿਆਂ ਨੂੰ।
ਹੂੰ ਜਿਨ੍ਹਾਂ ਨੂੰ ਆਪਣਾ ਪਤਾ ਨਹੀਂ ਕਿੰਨੀ ਕੁ ਮਿਹਨਤ ਲਾ ਕੇ ਕਿੰਨੇ ਕੁ ਸਾਲਾਂ ਬਾਅਦ ਕੋਈ ਸੁੱਖ ਦਾ ਟਾਈਮ ਆਇਆ ਹੋਣਾ। ਮੈਂ ਤਾਂ ਇਹ ਚੀਜ਼ ਨੂੰ ਬਹੁਤ ਸਮਝਦੀ ਹਾਂ।
ਹੂੰ।
ਜੇ ਹੁਣ ਅਸੀਂ ਲਾ ਲੈ ਵੀ ਤੀਹ ਸਾਲ ਹੋ ਗਏ ਆ ਸਾਡੇ ਘਰ ਨੂੰ, ਇੰਨਾ ਨਿਕਲਣਾ ਵੜਨਾ ਮੁਸ਼ਕਿਲ ਹੈ, ਤੇ ਯਾਰ ਅਸੀਂ ਕੋਈ ਥੋੜ੍ਹਾ ਜਿਹਾ ਵੀ ਇਸ 'ਤੇ ਕੰਮ ਕਰਾ ਲਈਏ ਅਤੇ ਕੋਈ ਇਸ ਤਰ੍ਹਾਂ ਦੀ ਘਟਨਾ ਘਟ ਜੇ, ਮਤਲਬ ਬਾਕੀ ਕੁਛ ਵੀ ਨਹੀਂ ਰਹਿੰਦਾ ਹੈਗਾ ਅਤੇ ਬੰਦੇ ਦਾ ਮਰਨ ਹੋ ਜਾਂਦਾ ਉਸੇ ਜਗ੍ਹਾ 'ਤੇ। ਸੋ ਇਹ ਚੀਜ਼ਾਂ ਨੂੰ ਮਜ਼ਾਕ 'ਚ ਨਾ ਲਓ। ਸਰਕਾਰ ਜੋ ਵੀ ਅਪੀਲ ਕਰ ਰਹੀ ਹੈ, ਹਰ ਇੱਕ ਚੀਜ਼ ਨੂੰ ਮੰਨੋ। ਬਲਕਿ ਆਪਾਂ ਆਪਣੇ ਵੱਲੋਂ ਵੀ, ਜਿਵੇਂ ਆਪਾਂ ਐਵੇਂ ਵੀ ਨਹੀਂ ਬੋਲ ਸਕਦੇ ਕਿ ਵੀ ਆਪਾਂ ਨੂੰ ਕੋਈ ਨੌਲੇਜ ਹੈ ਨਹੀਂ ਕੁਛ ਵੀ। ਜਿਹਨੂੰ ਜਿੰਨੀ ਨੌਲੇਜ ਹੈ, ਹਰ ਇੱਕ ਇਨਸਾਨ ਨੂੰ ਦੱਸੋ ਆਪਣੇ ਨਾਲ ਲੱਗਦੇ, ਕਿਉਂਕਿ ਬਹੁਤ ਲੋਕ ਅਨਪੜ੍ਹ ਹੁੰਦੇ ਆ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਕਿਸੇ ਚੀਜ਼ ਦਾ। ਉਹਨਾਂ ਨੂੰ ਵੀ ਦੱਸੋ ਵੀ ਐਵੇਂ ਕਰਕੇ ਆਹ ਗੱਲ ਹੈ। ਇਹ ਵੀ ਇੱਕ ਸੇਵਾ ਹੀ ਹੈ, ਇਹ ਵੀ ਇੱਕ ਸੇਵਾ ਹੀ ਹੈ ਕਿ ਦੂਸਰੇ ਇਨਸਾਨ ਨੂੰ ਸਮਝਾਉਣਾ, ਕਰਨਾ, ਸਹੀ ਰਸਤਾ ਦਿਖਾਉਣਾ।
ਹਾਂ, ਕਿਸੇ
ਸੋ ਸਾਰੇ ਜਾਣੇ ਬਸ ਅਰਦਾਸ ਕਰਿਆ ਕਰੋ, ਪਾਠ ਕਰਿਆ ਕਰੋ ਅਤੇ ਬਸ ਸੁੱਖ ਸ਼ਾਂਤੀ ਮੰਗਿਆ ਕਰੋ ਵੀ ਵਾਹਿਗੁਰੂ ਚਾਰੇ ਪਾਸੇ ਸੁੱਖ ਸ਼ਾਂਤੀ ਰੱਖੇ। ਅਤੇ ਬਾਕੀ ਜਿਵੇਂ ਜਿਵੇਂ ਕਹਿ ਰਹੇ ਨੇ ਵੀ ਆਪਾਂ ਨੂੰ ਜਲਦੀ ਤੋਂ ਜਲਦੀ ਲਾਈਟਾਂ ਆਫ ਕਰਨੀਆਂ ਚਾਹੀਦੀਆਂ ਨੇ, ਉਹ ਚੀਜ਼ ਵੀ ਬਹੁਤ ਹੈ, ਆਪਣੇ ਫਾਇਦੇ ਦੇ ਲਈ ਬੋਲ ਰਹੇ ਨੇ, ਬਾਰ ਬਾਰ ਬੋਲ ਰਹੇ ਨੇ। ਫਿਰ ਵੀ ਆਪਾਂ ਉਹ ਚੀਜ਼ਾਂ ਨੂੰ ਮਜ਼ਾਕ 'ਚ ਹੀ ਲਈ ਜਾ ਰਹੇ ਹਾਂ, ਮਜ਼ਾਕ 'ਚ ਹੀ ਲਈ ਜਾਂਦੇ ਹਾਂ, ਬਟ ਇਹ ਕੋਈ ਮਜ਼ਾਕ ਹੈ ਨਹੀਂ ਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਸੀਰੀਅਸ ਲਓ। ਕੋਈ ਜਿਸ ਤਰ੍ਹਾਂ ਵੀ ਦੇਸ਼ਾਂ ਦੀ ਵੰਡ ਹੋਈ ਸੀ, ਸਕੂਲਾਂ ਕਾਲਜਾਂ ਦਾ ਜਿਹੜਾ ਜਿਹੜਾ ਨੁਕਸਾਨ ਹੋਇਆ ਸੀ, ਬਸ ਉਹ ਚੀਜ਼ਾਂ ਉਹ ਚੀਜ਼ਾਂ ਤੋਂ ਬਚਤ ਹੀ ਰਹਿ ਜਾਵੇ ਅਤੇ ਯੁੱਧ ਖਤਮ ਹੋ ਜੇ। ਕਿਤੇ ਨਾ ਕਿਤੇ ਮਤਲਬ ਯੁੱਧ ਖਤਮ ਹੋਊਗਾ, ਫਿਰ ਹੀ ਜਿਹੜੇ ਵਿਚਾਰੇ ਘਰ ਤੋਂ ਬੇਘਰ ਹੋਏ ਨੇ ਸਕੂਨ ਦੀ ਨੀਂਦ ਸੌ ਪਾਉਣਗੇ। ਹੁਣ ਮਤਲਬ ਘਰ ਤੋਂ ਤਾਂ ਨਿਕਲ ਗਏ, ਐਵੇਂ ਵੀ ਨਹੀਂ ਪਤਾ ਵੀ ਜਾਣਾ ਕਿੱਥੇ ਹੈ।
ਕਿੱਥੇ ਜਾਣਾ, ਕੋਈ ਠੱਡਾ ਠਿਕਾਣਾ ਨਹੀਂ ਵਿਚਾਰਿਆਂ ਦਾ, ਹਨਾ।
ਹੂੰ ਸਾਰਿਆਂ ਤੋਂ ਵੱਡੀ ਗੱਲ ਇਹੀ ਹੈ ਵੀ ਰਹਿਣਾ ਕਿੱਥੇ ਹੈ।
ਹੂੰ।
ਹੁਣ ਜਿਹੜੀਆਂ ਮਾਵਾਂ ਤੋਂ ਛੋਟੇ ਛੋਟੇ ਬੱਚੇ, ਸਾਲ ਸਾਲ, ਦੋ ਦੋ ਸਾਲ ਦੇ ਬੱਚੇ ਵਿਛੜ ਗਏ, ਉਹ ਮਾਂ ਦਾ ਦਿਲ ਜਾਣਦਾ ਵੀ ਉਹ ਕਿਤੇ ਵੀ ਜਾ ਰਹੀ ਹੈ, ਕਿਤੇ ਵੀ ਜਾ ਰਹੀ ਹੈ ਉਹ, ਵੀ ਉਹਦੇ ਦਿਲ ਦਿਮਾਗ 'ਤੇ ਕੀ ਚੱਲਦਾ ਹੋਣਾ, ਦਿਲ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੋਣਾ ਅਤੇ ਵੀ ਮਤਲਬ ਇਸ ਸਿਚੁਏਸ਼ਨ ਨੂੰ ਹੈਂਡਲ ਕਿਸ ਤਰ੍ਹਾਂ ਕਰ ਰਹੀ ਹੋਣੀ।
ਸੋ ਸਾਰੇ ਜਣੇ ਅਰਦਾਸ ਕਰੋ, ਬਾਕੀ ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਸਾਰਿਆਂ ਨੂੰ ਇਸ ਤਰ੍ਹਾਂ ਦੀ ਮਾਰ ਤੋਂ ਦੂਰ ਰੱਖੇ ਤੇ ਬਹੁਤ ਜਲਦੀ ਦੇਸ਼ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਬਣੇ, ਦੋਵਾਂ ਦੇਸ਼ ਦੋਵਾਂ ਦੇਸ਼ਾਂ ਦੇ ਵਿੱਚ ਹੀ ਸੁੱਖ ਸ਼ਾਂਤੀ ਦਾ ਮਾਹੌਲ ਬਣੇ, ਕਿਉਂਕਿ ਖੂਨ ਰੈਡ ਹੈ, ਇੱਕੋ ਹੀ ਖੂਨ ਹੈ। ਬਸ ਇਹ ਬਟਵਾਰੇ ਹੋ ਗਏ ਤੇ ਮਨਾਂ ਦੇ ਵਿੱਚ ਜਿਹੜੀਆਂ ਆਪਾਂ ਨਫ਼ਰਤਾਂ ਨੇ ਭਰ ਲਈਆਂ, ਪਰ ਇਹ ਕੋਈ ਚੰਗੀ ਤੇ ਵਧੀਆ ਗੱਲ ਨਹੀਂ ਹੈਗੀ ਵੀ ਆਪਾਂ ਮਤਲਬ ਇਹ ਸੋਚੀਏ ਵੀ ਉਹ ਤਾਂ ਚੱਲ ਉਹਨਾਂ ਦਾ ਹੋ ਰਿਹਾ, ਆਪਾਂ ਨੂੰ ਕੀ। ਉਹ ਸੋਚਣ ਵੀ ਇਹ ਤਾਂ ਇੰਡੀਆ ਵਾਲਿਆਂ ਦਾ ਹੋ ਰਿਹਾ, ਆਪਾਂ ਨੂੰ ਕੀ। ਐਂ ਸੋਚਣ ਵੀ ਨੁਕਸਾਨ ਆਖਿਰ ਨੂੰ ਇਨਸਾਨਾਂ ਦਾ ਹੀ ਹੋ ਰਿਹਾ। ਬਸ ਜਿਹੜੇ ਵੀ ਗੁਰੂ ਘਰ ਵਗੈਰਾ ਜਾਣ ਦੇ ਲਾਇਕ ਨੇ, ਜਾ ਸਕਦੇ ਨੇ, ਜ਼ਰੂਰ ਤੋਂ ਜਾਇਆ ਕਰੋ, ਮੱਥਾ ਟੇਕਿਆ ਕਰੋ ਤੇ ਸਰਬੱਤ ਦਾ ਭਲਾ ਮੰਗਿਆ ਕਰੋ। ਤੁਹਾਨੂੰ ਵੀ ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੋ ਰੱਖੇ। ਜੋ ਵੀ ਮਤਲਬ ਸੁਪਨੇ ਵਗੈਰਾ ਤੁਸੀਂ ਦੇਖਦੇ ਆ, ਸਾਰੇ ਸੁਪਨੇ ਵਾਹਿਗੁਰੂ ਬਹੁਤ ਜਲਦੀ ਪੂਰੇ ਕਰੇ। Thank you.